ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਅੰਮ੍ਰਿਤਸਰ ਦੇ ਜੰਡਿਆਲਾ ਤੋਂ ਇੱਕ ਵੱਡਾ ਸੜਕ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਅੰਮ੍ਰਿਤਸਰ-ਜਲੰਧਰ ਹਾਇਵੇ ਤੇ ਚੱਲਦੇ ਟਰੱਕ ਦਾ ਟਾਇਰ ਫਟ ਗਿਆ ਅਤੇ ਇਹ ਟਰੱਕ ਬੇਕਾਬੂ ਹੋ ਗਿਆ, ਜਿਸ ਤੋਂ ਬਾਅਦ ਇਹ ਇੱਕ ਕਾਰ ਦੇ ਨਾਲ ਜਾ ਟਕਰਾਇਆ। ਦੱਸਿਆ ਜਾ ਰਿਹਾ ਹੈ ਕਿ ਕਾਰ ਸਵਾਰ ਦੋ ਨੌਜਵਾਨਾਂ ਨੂੰ ਕਾਫੀ ਜ਼ਿਆਦਾ ਸੱਟਾਂ ਲੱਗੀਆਂ ਨੇ, ਜਿਨ੍ਹਾਂ ਦੀ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ। ਇਸ ਸੰਬੰਧੀ ਚਸ਼ਮਦੀਦ ਨੇ ਦੱਸਿਆ ਹੈ ਕਿ ਉਸ ਦਾ ਨਾਮ ਦਵਿੰਦਰ ਸਿੰਘ ਹੈ ਅਤੇ ਉਹ ਜੰਡਿਆਲਾ ਦਾ ਹੀ ਰਹਿਣ ਵਾਲਾ ਹੈ। ਉਸ ਨੇ ਦੱਸਿਆ ਹੈ ਕਿ ਇੱਕ ਟਰੱਕ ਜੋ ਕਿ ਜਲੰਧਰ ਵਾਲੀ ਸਾਈਡ ਤੋਂ ਅੰਮ੍ਰਿਤਸਰ ਵੱਲ ਆ ਰਿਹਾ ਸੀ, ਇਹ ਪੈਟਰੋਲ ਦੇ ਟੈਂਕਰ ਵਾਲਾ ਟਰੱਕ ਹੈ। ਟਾਇਰ ਫਟਣ ਕਾਰਨ ਉਹ ਦੂਜੀ ਸਾਈਡ ਤੋਂ ਆ ਰਹੀ ਇੱਕ ਕਾਰ ਦੇ ਨਾਲ ਜਾ ਟਕਰਾਇਆ। ਟੱਕਰ ਹੋਣ ਕਾਰਨ ਇਹ ਕਾਰ ਰੇਲਿੰਗ ਦੇ ਨਾਲ ਜਾ ਟਕਰਾਈ। ਸੂਚਨਾ ਮਿਲਦੇ ਸਾਰ ਹੀ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਹੈ। ਇੱਥੇ ਮੌਜੂਦ ਜੰਡਿਆਲਾ ਦੇ ਡੀਐਸਪੀ ਨੇ ਦੱਸਿਆ ਹੈ ਕਿ ਇਹ ਟਰੱਕ ਜੰਡਿਆਲਾ ਦਾ ਹੈ, ਜੋ ਕਿ ਜਲੰਧਰ ਤੋਂ ਤੇਲ ਭਰਵਾ ਕੇ ਆ ਰਿਹਾ ਸੀ ਅਤੇ ਇਹ ਹਾਦਸੇ ਦਾ ਸ਼ਿਕਾਰ ਹੋ ਗਿਆ। ਫਿਲਹਾਲ ਅਜੇ ਇਸ ਬਾਰੇ ਦੇ ਵਿੱਚ ਕੁਝ ਵੀ ਹੋਰ ਨਹੀਂ ਕਿਹਾ ਜਾ ਸਕਦਾ, ਪਰੰਤੂ ਟਰੱਕ ਦਾ ਡਰਾਈਵਰ ਮੌਕੇ ਤੋਂ ਫਰਾਰ ਹੈ। ਇਸ ਸੰਬੰਧ ਵਿੱਚ ਚਸ਼ਮਦੀਦ ਅਤੇ ਜੰਡਿਆਲਾ ਦੇ ਡੀਐਸਪੀ ਰਵਿੰਦਰ ਸਿੰਘ ਨੇ ਹੋਰ ਕੀ ਕੁਝ ਕਿਹਾ, ਤੁਹਾਨੂੰ ਵੀ ਸੁਣਾ ਰਹੇ ਹਾਂ।
ਮੇਰਾ ਨਾਂ ਜੀ ਗੋਵਿੰਦਰ ਸਿੰਘ ਆ, ਮੈਂ ਜੰਡਿਆਲੇ ਦਾ ਵਾਸੀ, ਜੰਡਿਆਲਾ ਵਾ ਮੈਂ। ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ, ਇਧਰੋਂ ਆ ਰਿਹਾ ਸੀ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ, ਰੋਂਗ ਸਾਈਡ ਆ ਗਿਆ ਵਾ। ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਸੀ ਅੰਮ੍ਰਿਤਸਰ ਵਾਲੀ ਸਾਈਡ ਤੋਂ, ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ ਤੇ ਕਾਰ ਜਿਹੜੀ ਉਹ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ। ਤੇ ਜਿਹੜੇ ਬੰਦੇ ਸੀਗੇ ਉਹ ਦੋ ਬੰਦੇ ਹੈਗੇ ਸੀ ਉਹਦੇ ਵਿੱਚ, ਕਹਿ ਰਹੇ ਨੇ ਕਿ ਦੋ ਬੰਦੇ ਸੀ ਜੀ, ਕੋਈ ਕਨਫਰਮ ਨਹੀਂ ਹੈਗਾ ਕੋਈ ਵੀ ਅਜੇ।
ਦੱਸਿਆ ਜਾ ਰਿਹਾ ਕਿ ਦੋ ਬੰਦੇ ਵਿੱਚ ਸੀ।
ਅਜੇ ਗੱਡੀ ਥੱਲੇ ਉਤਰੇਗੀ, ਫਿਰ ਪਤਾ ਲੱਗਾ ਕਿੰਨੇ ਜਾਣੇ ਆ। ਅਜੇ ਕੋਈ ਕਨਫਰਮ ਨਹੀਂਗਾ ਪੱਕਾ।
ਸਭ ਕੁਝ ਆਪਣੀ ਅੱਖੀਂ ਵੇਖੇ, ਟਾਇਰ ਪਾਟਾ ਵਾ ਤੇ ਫਿਰ ਜਾ ਕੇ ਉਹ ਟਰੈਕ ਤੇ
ਉਹ ਟਾਇਰ ਹੀ ਫਟਿਆ ਵਾ ਜੀ, ਪਟਾਕੇ ਦੀ ਆਵਾਜ਼ ਆਈ, ਟਾਇਰ ਹੀ ਫਟਿਆ ਜੀ। ਟਾਇਰ ਗੜਮ ਕਰਕੇ ਟਾਇਰ ਫਟਿਆ ਵਾ ਤੇ ਹਾਦਸਾ।
ਉਹਦੇ ਕਰਕੇ ਹਾਦਸਾ।
ਸਰ, ਜਿਹੜਾ ਅੱਜ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤੇ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ
ਵਿੱਚ? ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮੰਗਾ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ ਹਾਂਜੀ, ਤੇਲ ਨਾਲ ਭਰਿਆ। ਨਹੀਂ ਨਹੀਂ, ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।
ਸਰ, ਜਿਹੜਾ ਅੱਜ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ, ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ
ਵਿੱਚ? ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ, ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮੰਗਾਈ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ, ਤੇਲ ਨਾਲ ਭਰਿਆ ਜੀ। ਨਹੀਂ, ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।
ਮੇਰਾ ਨਾਮ ਜੀ ਗੋਵਿੰਦਰ ਸਿੰਘ ਆ, ਮੈਂ ਜੰਡਿਆਲੇ ਦਾ ਵਾਸੀ, ਜੰਡਿਆਲਾ ਵਾ ਮੈਂ।
ਹਾਂਜੀ।
ਇਹ ਟਰੱਕ ਜਿਹੜਾ ਵਾ ਆਪਣਾ ਪੈਟਰੋਲ ਵਾਲਾ, ਇਧਰੋਂ ਆ ਰਿਹਾ ਸੀ ਜਲੰਧਰ ਵਾਲੀ ਸਾਈਡ ਤੋਂ ਤੇ ਟਾਇਰ ਫਟ ਗਿਆ ਵਾ, ਰੋਂਗ ਸਾਈਡ ਆ ਗਿਆ ਵਾ। ਰੋਂਗ ਸਾਈਡ ਆ ਕੇ ਤੇ ਕਾਰ ਆ ਰਹੀ ਸੀ ਅੰਮ੍ਰਿਤਸਰ ਵਾਲੀ ਸਾਈਡ ਤੋਂ, ਉਹਨੇ ਕਾਰ ਦੇ ਵਿੱਚ ਮਾਰਿਆ ਵਾ ਲਿਆ ਕੇ ਤੇ ਕਾਰ ਜਿਹੜੀ ਉਹ ਰੇਲਿੰਗ ਤੇ ਚੜ ਗਈ ਆ ਤੇ ਕਾਰ ਨੂੰ ਅੱਗ ਲੱਗ ਗਈ ਆ ਤੇ ਜਿਹੜੇ ਬੰਦੇ ਸੀਗੇ ਉਹ ਦੋ ਬੰਦੇ ਹੈਗੇ ਸੀ ਉਹਦੇ ਵਿੱਚ, ਕਹਿ ਰਹੇ ਨੇ ਕਿ ਦੋ ਬੰਦੇ ਸੀ ਜੀ, ਕੋਈ ਕਨਫਰਮ ਨਹੀਂ ਹੈਗਾ ਕੋਈ ਵੀ ਅਜੇ।
ਦੱਸਿਆ ਜਾ ਰਿਹਾ ਕਿ ਦੋ ਬੰਦੇ ਵਿੱਚ ਸੀ।
ਅਜੇ ਗੱਡੀ ਥੱਲੇ ਉਤਰੇਗੀ ਫਿਰ ਪਤਾ ਲੱਗਾ ਕਿੰਨੇ ਜਾਣੇ ਆ, ਅਜੇ ਕੋਈ ਕਨਫਰਮ ਨਹੀਂਗਾ ਪੱਕਾ।
ਸਭ ਕੁਝ ਆਪਣੀ ਅੱਖੀਂ ਵੇਖੇ, ਟਾਇਰ ਪਾਟਾ ਵਾ ਤੇ ਫਿਰ ਜਾ ਕੇ ਉਹ ਟਰੈਕ ਤੇ
ਉਹ ਟਾਇਰ ਹੀ ਫਟਿਆ ਵਾ ਜੀ, ਪਟਾਕੇ ਦੀ ਆਵਾਜ਼ ਆਈ, ਟਾਇਰ ਹੀ ਫਟਿਆ ਜੀ। ਟਾਇਰ ਗੜਮ ਕਰਕੇ ਟਾਇਰ ਫਟਿਆ ਵਾ ਤੇ ਹਾਦਸਾ।
ਉਹਦੇ ਕਰਕੇ ਹਾਦਸਾ।
ਸਰ, ਜਿਹੜਾ ਅੱਜ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ, ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ
ਵਿੱਚ? ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ, ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮੰਗਾਈ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ, ਤੇਲ ਨਾਲ ਭਰਿਆ ਜੀ। ਨਹੀਂ, ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।
ਸਰ, ਜਿਹੜਾ ਅੱਜ ਹਾਈਵੇ ਤੇ ਐਕਸੀਡੈਂਟ ਹੋਇਆ, ਕੀ ਕਹਿਣਾ ਚਾਹੁੰਦੇ ਹੋ?
ਇਹਦੇ ਵਿੱਚ ਭਾਰਤ ਪੈਟਰੋਲੀਅਮ ਦਾ ਹੁਣ ਪਤਾ ਲੱਗਿਆ, ਜੰਡਿਆਲੇ ਦੀ ਗੱਡੀ ਆ ਇਹ, ਹੁੰਦਲ ਪੈਟਰੋਲ ਪੰਪ ਵਾਲਿਆਂ ਦੀ। ਉਹ ਗੱਡੀ ਇਧਰੋਂ ਤੇਲ ਭਰ ਕੇ ਆ ਰਹੀ ਸੀ ਜਲੰਧਰ ਤੋਂ, ਇੱਥੇ ਆਣ ਕੇ ਪੁਲ ਦੇ ਉੱਪਰ ਆ ਕੇ ਇਹਦਾ ਟਾਇਰ ਬਲਾਸਟ ਹੋ ਗਿਆ ਸੱਜੇ ਪਾਸੇ ਦਾ। ਉਹਦੇ ਕਰਕੇ ਗੱਡੀ ਜਿਹੜੀ ਆ ਡਿਵਾਈਡਰ ਨੂੰ ਕ੍ਰਾਸ ਕਰਕੇ ਤੇ ਰੋਂਗ ਸਾਈਡ ਆ ਗਈ। ਅੱਗੇ ਉਹ ਬਰੀਜਾ ਗੱਡੀ ਆ, ਉਹਦੇ ਵਿੱਚ ਆ ਕੇ ਵੱਜੀ ਆ ਤੇ ਜਿਹੜਾ ਐਕਸੀਡੈਂਟ ਵੀ ਹੋ ਗਿਆ ਤਾਂ ਗੱਡੀ ਨੂੰ ਅੱਗ ਲੱਗ ਗਈ।
ਜਿਹੜੀ ਬਰੀਜ਼ਾ ਗੱਡੀ, ਉਹ ਕਹਿੰਦੇ ਦਿੱਲੀ ਦਾ ਨੰਬਰ ਸੀ, ਵਿੱਚ ਕੋਈ ਦੋ ਸਵਾਰੀਆਂ
ਵਿੱਚ? ਹਾਂਜੀ, ਹੁਣ ਦੋ ਸਵਾਰੀਆਂ ਹੈਗੀਆਂ ਉਹਦੇ ਵਿੱਚ ਆ, ਕਰਦੇ ਆ, ਅੱਗ ਤੇ ਕਾਬੂ ਹੋ ਗਿਆ ਤੇ ਉਸ ਤੋਂ ਬਾਅਦ ਹੁਣ ਅਸੀਂ ਇਹ ਕ੍ਰੇਨ ਮੰਗਾਈ ਲਈ ਆ, ਉਹਦੇ ਨਾਲ ਕੱਢ ਕੇ। ਹਾਂਜੀ, ਤੇਲ ਨਾਲ ਭਰਿਆ ਜੀ।
ਨਹੀਂ, ਉਹ ਗੱਡੀ ਦੇ ਜਿਹੜੇ ਕਾਰ ਵਾਲੇ ਤਾਂ ਜਿਹੜੇ ਆ ਉਹ ਨਹੀਂ ਲੱਗਦਾ ਬਚਾ, ਲੇਕਿਨ ਟਰੱਕ ਵਾਲਾ ਜਿਹੜਾ ਡਰਾਈਵਰ ਆ ਉਹ ਲੱਗਦਾ ਫਰਾਰ ਹੋ ਗਿਆ, ਉਹ ਵਿੱਚ ਨਹੀਂ ਉਹਦਾ ਕੋਈ ਵੀ ਹੈਗਾ।